Air Canada ਤੋਂ ਉਡਾਨ ਭਰਨ ਵਾਲੇ ਮੁਸਾਫਰਾਂ ਨੂੰ ਹੁਣ ਆਪਣੀਆਂ ਉਡਾਨਾਂ ਦੇ ਲਈ ਪਹਿਲਾਂ ਨਾਲੋਂ ਥੋੜਾ ਪਹਿਲਾਂ ਚੈੱਕ ਇਨ ਕਰਨਾ ਪਵੇਗਾ। ਏਅਰਲਾਈਨ ਨੇ ਸ਼ੁੱਕਰਵਾਰ ਨੂੰ ਕਿਹਾ ਕਿ ਉਸਨੇ ਜ਼ਿਆਦਾਤਰ ਉਡਾਨਾਂ ਦੇ ਲਈ ਆਪਣੇ check in cut off time ਨੂੰ ਸੱਠ ਮਿੰਟ ਤੱਕ ਅਪਡੇਟ ਕਰ ਦਿੱਤਾ ਹੈ। ਚੈੱਕ ਇਨ ਕਰਨ ਦੀ ਸਮਾਂ ਸੀਮਾ ਪੰਦਰਾਂ ਮਿੰਟ ਪਹਿਲਾਂ ਵਧਾ ਦਿੱਤੀ ਗਈ ਹੈ ਪਹਿਲਾਂ ਦੇ ਨਾਲੋਂ, ਕਿਉਂਕਿ ਪਹਿਲਾ ਕੱਟ ਆਫ ਸਮਾਂ ਪੰਤਾਲੀ ਮਿੰਟ ਸੀ। Air Canada ਨੇ ਕਿਹਾ ਹੈ ਕਿ ਪਹਿਲਾਂ ਦਾ ਚੈੱਕ ਇਨ ਸਮਾਂ ਬੁੱਧਵਾਰ ਤੋਂ ਲਾਗੂ ਹੋ ਗਿਆ ਸੀ ਤੇ ਟੋਰਾਂਟੋ ਆਈਲੈਂਡ ਹਵਾਈ ਅੱਡੇ ਤੋਂ ਰਵਾਨਾ ਹੋਣ ਵਾਲੀਆਂ ਉਡਾਨਾਂ ਅਤੇ ਲੈਂਡਲਾਈਨ ਬੱਸ ਸੇਵਾਵਾਂ ਨੂੰ ਛੱਡ ਕੇ ਸਾਰੀਆਂ ਉਡਾਨਾਂ ਦੇ ਉੱਤੇ ਲਾਗੂ ਹੁੰਦਾ ਹੈ। ਏਅਰਲਾਈਨ ਨੇ ਕਿਹਾ ਹੈ ਕਿ ਇਹ ਬਦਲਾਅ ਇੱਕ ਨਿਰਵਿਘਨ, ਵਧੇਰੇ ਕੁਸ਼ਲ ਬੋਰਡਿੰਗ ਤੇ ਬੈਗੇਜ ਲੋਡਿੰਗ ਪ੍ਰਕਿਰਿਆ ਨੂੰ ਯਕੀਨੀ ਬਣਾਉਂਦਾ ਹੈ ਤੇ ਹਰ ਕਿਸੇ ਨੂੰ ਟੇਕ ਆਫ ਦੀ ਤਿਆਰੀ ਦੇ ਵਿੱਚ ਮਨ ਦੀ ਸ਼ਾਂਤੀ ਪ੍ਰਦਾਨ ਕਰਦਾ ਹੈ। ਏਅਰਲਾਈਨ ਨੇ ਕਿਹਾ ਹੈ ਕਿ ਅਸੀਂ ਗਾਹਕਾਂ ਨੂੰ ਸਲਾਹ ਦੇ ਰਹੇ ਹਾਂ ਕਿ ਉਹ ਚੈੱਕ ਇਨ ਡੈਡਲਾਈਨ ਤੋਂ ਸਿੱਧਾ ਯਾਤਰਾ ਕਰ ਰਹੇ ਨੇ। ਇਹ ਉਦੋਂ ਆਇਆ ਜਦੋਂ Air Canada ਦੇ ਪਾਇਲਟ ਦੀ ਸੰਭਾਵਿਤ ਹੜਤਾਲ ਹੋਣ ਵਾਲੀ ਹੈ। Air Canada ਤੇ ਜ਼ਿਆਦਾਤਰ ਹੋਰ ਏਅਰਲਾਈਨਾਂ ਦੇ ਲਈ ਆਨਲਾਈਨ ਰਵਾਨਗੀ ਦੇ ਸਮੇਂ ਤੋਂ ਚੌਵੀ ਘੰਟੇ ਪਹਿਲਾਂ ਕੀਤਾ ਜਾ ਸਕਦਾ ਹੈ। ਹਵਾਈ ਅੱਡੇ ਤੇ ਚੈੱਕ ਇਨ ਕਰਨ ਨੂੰ ਤਰਜੀਹ ਦੇਣ ਵਾਲੇ ਯਾਤਰੀਆਂ ਦੇ ਲਈ Air Canada check in ਦੀ ਸਮਾਂ ਸੀਮਾ ਤੋਂ ਪਹਿਲਾਂ ਦੀ ਸਲਾਹ ਦੇ ਰਿਹਾ ਹੈ। ਚੈੱਕ ਇਨ ਕੀਤੇ ਸਮਾਨ ਨੂੰ ਫਲਾਈਟ ਦੇ ਸਮੇਂ ਤੋਂ ਚਾਰ ਘੰਟੇ ਪਹਿਲਾਂ ਹੀ ਉਤਾਰਿਆ ਜਾ ਸਕਦਾ ਹੈ। Air Canada ਤੇ ਯੂਨੀਅਨ ਇਸ ਦੇ ਪਾਇਲਟਾਂ ਦੀ ਨੁਮਾਇੰਦਗੀ ਕਰ ਰਹੀ ਹੈ। ਏਅਰਲਾਈਨ ਪਾਇਲਟ ਐਸੋਸੀਏਸ਼ਨ ਇਸ ਹਫ਼ਤੇ ਹੜਤਾਲ ਤੋਂ ਬਚਣ ਦੇ ਯਤਨਾਂ ਦੇ ਵਿੱਚ ਮੀਟਿੰਗ ਕਰ ਰਹੇ ਨੇ, ਜਦੋਂ ਯੂਨੀਅਨ ਨੇ ਕਿਹਾ ਕਿ ਪਿਛਲੇ ਹਫ਼ਤੇ ਗੱਲਬਾਤ ਪੂਰੀ ਤਰ੍ਹਾਂ ਠੱਪ ਹੋ ਗਈ ਸੀ। ਏਅਰਲਾਈਨ ਨੇ ਕਿਹਾ ਹੈ ਕਿ ਪਿਛਲੇ ਹਫ਼ਤੇ ਇਸ ਦੀ ਗੱਲਬਾਤ ਵਿੱਚ ਪ੍ਰਗਤੀ ਹੋਈ ਹੈ ਤੇ ਉਸ ਨੂੰ ਇੱਕ ਸੌਦੇ ਤੇ ਪਹੁੰਚਣ ਦੀ ਉਮੀਦ ਹੈ, ਪਰ ਇਸ ਨੂੰ ਅਜੇ ਵੀ ਸਤਾਰਾਂ ਸਤੰਬਰ ਤੋਂ ਪਹਿਲਾਂ ਆਪਣੇ ਚੁਰੰਜਾ ਸੌ ਪਾਇਲਟਾਂ ਦੁਆਰਾ ਹੜਤਾਲ ਦੀ ਸੰਭਾਵਨਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਦੋਂ ਯੂਨੀਅਨ ਹੜਤਾਲ ਦੀ ਸਥਿਤੀ ਵਿੱਚ ਹੋਵੇਗੀ, Air Canada ਉਹਨਾਂ ਯਾਤਰੀਆਂ ਨੂੰ ਪੇਸ਼ਕਸ਼ ਕਰ ਰਿਹਾ ਹੈ ਜਿਨ੍ਹਾਂ ਨੇ ਅਗਲੇ ਮਹੀਨੇ ਸੰਭਾਵਿਤ ਪਾਇਲਟ ਹੜਤਾਲ ਦੀ ਮਿਤੀ ਦੇ ਆਲੇ-ਦੁਆਲੇ ਫਲਾਈਟਾਂ ਬੁੱਕ ਕੀਤੀਆਂ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।